ਇੱਕ ਵਿਅਕਤੀ ਵੱਲੋਂ ਪਿਸਤੌਲ ਦੀ ਨੋਕ ਤੇ ਧਮਕੀਆਂ ਦੇਣ ਦੇ ਦੋਸ਼ ਲੱਗੇ ਨੇ। ਕਲਾਨੌਰ ਥਾਣੇ ਦੇ ਪਿੰਡ ਨੜਾਂਵਾਲੀ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਰਿਵਾਲਵਰ ਕੱਢ ਕੇ ਇੱਕ ਪਰਿਵਾਰ ਨੂੰ ਧਮਕਾਉਣ ਦੇ ਦੋਸ਼ ਲੱਗਣ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਜਗੀਰ ਸਿੰਘ ਅਨੁਸਾਰ ਉਹਨਾਂ ਨੂੰ ਪਿੰਡ ਦਾ ਇੱਕ ਵਿਅਕਤੀ ਬਲਜੀਤ ਸਿੰਘ ਤੰਗ ਪਰੇਸ਼ਾਨ ਕਰ ਰਿਹਾ ਸੀ ਅਤੇ ਬੀਤੇ ਦਿਨੀ ਉਹ ਕੁਝ ਵਿਅਕਤੀਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਆਇਆ ਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਰੋਕਿਆ ਗਿਆ ਤਾਂ ਉਸਨੇ ਪਿਸਤੌਲ ਤਾਣ ਲਈ। ਦੂਸਰੇ ਪਾਸੇ ਡੀਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਸ਼ਿਕਾਇਤ ਮਿਲਣ ਤੋਂ ਬਾਅਦ ਮਾਮਲੇ ਦੀ ਬਾਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਮਨਜੀਤ ਕੌਰ ਸਨ ਆਫ ਜਗੀਰ ਸਿੰਘ, ਪਿੰਡ ਨੜਾਂਵਾਲੀ ਤੇ ਅੱਡੇ ਤੇ ਅਸੀਂ ਰਹਿ ਰਹੇ ਹਾਂ। ਮੇਰੀ ਬੁਟੀਕ ਦੀ ਦੁਕਾਨ ਆ ਅੱਡੇ ਤੇ, ਤੇ ਮੈਂ ਬੁਟੀਕ ਦੀ ਕਿਰਾਏ ਤੇ ਲਈ ਹੋਈ ਆ ਦੁਕਾਨ। ਸਾਡੀਆਂ ਪਹਿਲਾਂ ਵੀ ਅੱਗੇ ਦੁਕਾਨਾਂ ਹੈਗੀਆਂ ਸੀ, ਹੁਣ ਵੀ ਅਸੀਂ ਦੁਕਾਨਾਂ ਪਾਈਆਂ ਹੋਈਆਂ ਵਾ। ਤੇ ਇਹ ਰਸਤਾ ਜਾਂਦਾ ਵਾ, ਇਹ ਰਸਤਾ ਸਾਡੇ ਘਰ ਨੂੰ ਵੀ ਇਹ ਆਂਦਾ ਵਾ ਤੇ ਸਰਕਾਰੀ ਰਸਤਾ ਵਾ ਅੱਗੇ ਜਾਂਦਾ ਵਾ। ਤੇ ਅਸੀਂ ਜਿੱਦਣ ਅੱਗੇ ਮਿੱਟੀ ਪਾਉਂਦੇ, ਕੋਈ ਗੱਲ ਕਰਦੇ, ਇਹ ਰੋਕਦਾ ਵਾ ਸਾਨੂੰ, ਧਮਕੀਆਂ ਦਿੰਦਾ ਆਣ ਕੇ। ਅੱਗੇ ਵੀ ਅਸੀਂ ਕਾਰਵਾਈ ਕੀਤੀ ਆ, ਅੱਗੇ ਵੀ ਅਸੀਂ ਸਰਕਾਰ ਨੂੰ ਕਿਹਾ ਵਾ, ਪਰ ਅੱਜ ਕੁਝ ਨਹੀਂ ਸਾਡਾ ਅਜੇ ਹੱਲ ਹੋਇਆ ਵੀ ਉਹਦੇ ਵਿੱਚ। ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਵੀ ਸਾਡਾ ਕੋਈ ਨਾ ਕੋਈ ਮਸਲਾ ਹੱਲ ਹੋਵੇ। ਇਹਨੂੰ ਪੁੱਛਣ ਤੇ ਸਹੀ ਆਣ ਕੇ, ਤੁਸੀਂ ਕਿਹੜੀ ਗੱਲੋਂ ਇਹਨਾਂ ਦੇ ਨਾਲ ਡਏ ਜੇ ਕਰਨ। ਰਾਤੀ ਵੀ ਆਇਆ ਸਾਡੇ ਨਾਲ, ਸਾਢੇ ਸੱਤ ਤੋਂ ਪੌਣੇ ਅੱਠ ਵਜੇ ਦਾ ਟਾਈਮ ਸੀ ਜਦੋਂ ਇਹਨੇ ਆਣ ਕੇ ਸਾਡੇ ਡਹਿ ਪਿਆ ਹਮਲਾ ਕਰਨ। ਅਸੀਂ ਦੁਕਾਨ ਦੇ ਉੱਤੇ, ਮੈਂ ਬੁਟੀਕ ਦਾ ਕੰਮ ਕਰ ਰਹੀ ਸੀ, ਆਣ ਕੇ ਮੈਨੂੰ ਤੇ ਰੌਲਾ ਪਾਉਣ ਡਹਿ ਪਿਆ। ਜਦ ਅਸੀਂ ਵੀਡੀਓ ਬਣਾਉਣ ਡਏ ਹਾਂ ਇਹਦੀ, ਉਦੋਂ ਆਣ ਕੇ ਬੋਲਣ ਡਹਿ ਪਿਆ, ਗਾਲਾਂ ਕੱਢਣ ਡਹਿ ਪਿਆ, ਹੱਥੀਂ ਪੈ ਗਿਆ, ਹੱਥੀਂ ਪੈ ਗਿਆ, ਫੋਨ ਲੈ ਕੇ ਸੁੱਟਣ ਡਹਿ ਪਿਆ ਸਾਡਾ। ਮੁੜ ਕੇ ਇਹਨੇ ਰਿਵਾਲਵਰ ਵੀ ਦਿਖਾਇਆ ਵਾ। ਇਹਦੇ ਨਾਲ ਮੁੰਡੇ ਵੀ ਹੈਗੇ ਸੀ ਕੁਛ, ਉਹਨਾਂ ਨੇ ਮੂੰਹ ਬੱਧੇ ਹੋਏ ਸੀ, ਉਹਨਾਂ ਕੋਲ ਵੀ ਹਥਿਆਰ ਸੀ, ਸਾਨੂੰ ਨੀ ਪਤਾ ਕਿਹੜੇ ਹਥਿਆਰ ਸੀ ਕਿਹੜੇ ਨਹੀਂ, ਅਣਪਛਾਤੇ ਮੁੰਡੇ ਸੀ। ਇਹਦੇ ਕੋਲ ਵੀ ਹਥਿਆਰ ਹੈਗਾ ਵਾ, ਉਹ ਸ਼ਰੇਆਮ ਵੀਡੀਓ ਦੇ ਵਿੱਚ ਪਤਾ ਲੱਗਣ ਡਿਆ, ਤੁਸੀਂ ਪਤਾ ਕਰ ਸਕਦੇ ਜੇ ਰਿਵਾਲਵਰ ਦੇ ਵਿੱਚ। ਇਹਨੇ ਸਾਨੂੰ ਬੜੀਆਂ ਧਮਕੀਆਂ ਦਿੱਤੀਆਂ, ਕਹਿੰਦਾ ਤੁਹਾਨੂੰ ਜਾਨੋਂ ਮਾਰ ਦੇਣਾ। ਇੱਕ ਮੁੰਡਾ ਸੀ, ਪਤਾ ਨੀ ਉਹ ਸਾਨੂੰ ਕਿੱਥੋਂ ਰਹਿਣ ਵਾਲਾ, ਕਿਹੜੇ ਦੇਸ਼ ਦੇ ਰਹਿਣ ਵਾਲਾ ਵਾ। ਉਹ ਮੁੰਡੇ ਦੀਆਂ ਵੀਡੀਓ ਕਾਲ ਉਹ ਮੁੰਡੇ ਨਾਲ ਕਰ ਰਿਹਾ ਸੀ। ਉਹ ਮੁੰਡੇ ਨੂੰ ਕਹਿੰਦਾ ਸੀ ਵੀ ਆਨਾ ਇਹਨਾਂ ਸਾਰੇ ਪਰਿਵਾਰ ਦੀਆਂ ਫੋਟੋਆਂ ਵੇਖ ਲਾ, ਇਹਨਾਂ ਸਾਰੇ ਪਰਿਵਾਰ ਨੂੰ ਮਾਰ ਦੇਣਾ ਵਾ, ਇਹਨਾਂ ਦਾ ਲੰਬੂ ਲਾਉਣਾ ਚਾਹੀਦਾ, ਕੱਲ ਤੱਕ ਇਹਨਾਂ ਦਾ ਸੰਸਕਾਰ ਹੋਣਾ ਚਾਹੀਦਾ ਵਾ। ਇਹਨਾਂ ਸਾਰਿਆਂ ਮੁੰਡਿਆਂ ਦੀਆਂ ਫੋਟੋਆਂ, ਬੱਚਿਆਂ ਦੇ ਸਾਰਿਆਂ ਟੱਬਰ ਦੀ ਫੋਟੋ ਲੈ ਤੂੰ ਸਾਡੇ ਗਾੜੀ ਮੂੰਹ ਦੇ ਅੱਗੇ ਕਰ ਕਰਕੇ ਵੀਡੀਓ ਕਾਲ ਕਰਕੇ ਉਹਨੂੰ ਚੰਗੀ ਤਰ੍ਹਾਂ ਦਿਖਾਲਣ ਡਿਆ ਸੀ ਵੀ ਆ ਚੰਗੀ ਤਰ੍ਹਾਂ ਪਛਾਣ ਕਰ ਲੈ ਇਹਨਾਂ ਦੀ। ਤੇ ਅਸੀਂ ਇਹਦੇ ਨਾਲ ਬਹੁਤ ਜ਼ਿਆਦਾ ਦੁਖੀ ਹੋਏ ਹੋਏ ਆ ਇਸ ਗੱਲ ਤੋਂ। ਸਾਡੇ ਹੁਣ ਬੱਚਿਆਂ ਤੇ ਵੀ ਕੋਈ ਕੱਲ ਨੂੰ ਬੱਚੇ ਆ ਸਾਡੇ, ਅਸੀਂ ਖੁਦ ਦੁਕਾਨ ਕਰਨ ਡਏ ਆ, ਹਨੇਰੇ ਸਵੇਰੇ ਵੀ ਰਹਿਣਾ ਹੁੰਦਾ ਵਾ। ਸਾਡਾ ਘਰ ਡੇਰੇ ਦੇ ਉੱਤੇ ਆ, ਸਾਨੂੰ ਨੀ ਪਤਾ। ਜਿੱਦਾਂ ਹੁਣ ਮੇਰੇ ਕੋਲ ਬੁਟੀਕ ਵਾਲੇ ਕਈ ਜਾਣੇ ਕੱਪੜੇ ਸਵਾਉਣ ਆਉਂਦੇ ਆ, ਹੁਣ ਕੋਈ ਆਣ ਪਛਾਤਾ ਕੋਈ ਇਹ ਭੇਜ ਸਕਦਾ ਵਾ, ਸਾਨੂੰ ਮਰਵਾ ਵੀ ਸਕਦਾ ਵਾ, ਕੁਛ ਵੀ ਕਰ ਸਕਦਾ, ਸਾਡੇ ਬੱਚਿਆਂ ਤੇ ਵੀ ਹਮਲਾ ਕਰ ਸਕਦਾ।
ਸਾਡੇ ਬੰਦਿਆਂ ਤੇ ਵੀ ਕਰ ਸਕਦਾ, ਜਨਾਨੀਆਂ ਤੇ ਕਰ ਸਕਦਾ। ਸਾਨੂੰ ਬਹੁਤ ਜ਼ਿਆਦਾ ਇਹਦੇ ਉੱਤੇ ਡਰ ਹੋ ਗਿਆ ਵਾ। ਪਤਾ ਨਹੀਂ ਇਹ ਕੋਈ ਨੂੰ ਆਣ ਕੇ ਮਰਵਾ ਸਕਦਾ, ਜਿੱਦਾਂ ਰਾਤ ਦੇ ਹਨੇਰੇ ਦੇ ਵਿੱਚ ਆਪ ਆਣ ਕੇ ਸਾਡੇ ਪੈ ਗਿਆ ਹੱਥੀਂ, ਕਿਤੇ ਵੀ ਇਹ ਬੰਦਿਆਂ ਨੂੰ ਵੀ ਘਲਾ ਸਕਦਾ ਵਾ। ਸ਼ਰੇਆਮ ਇਹ ਧਮਕੀਆਂ ਦਿੰਦਾ ਫਿਰਦਾ ਅੱਡੇ ਦੇ ਉੱਤੇ ਆਣ ਕੇ। ਇਹ ਕਿਹੜੀ ਗੱਲੋਂ ਦੇਣ ਡਿਆ ਵਾ? ਤੁਸੀਂ ਸਰਕਾਰ ਆਣ ਕੇ ਸਾਡਾ ਇਹ ਚੰਗੀ ਤਰ੍ਹਾਂ ਫੈਸਲਾ ਕਰੇ ਵੀ ਇਹ ਕਿਉਂ ਸਾਨੂੰ ਧਮਕੀਆਂ ਦਿੰਦਾ, ਸਾਡਾ ਕਸੂਰ ਕੀ ਆ? ਸਰ, ਇਹ ਆਇਆ ਰਾਤੀ, ਜਦੋਂ ਆਂਦੇ ਆ ਇਹਨੇ ਪਹਿਲਾਂ ਬਾਅਦ ਵਿੱਚ ਜਾਣ ਲੱਗੇ ਨੇ ਸਾਡੀਆਂ ਦੁਕਾਨਾਂ ਜਿਹੜੀਆਂ ਅਸੀਂ ਨਵੀਆਂ ਪਾਈਆਂ ਆਪਣੀ ਜ਼ਮੀਨ ਦੇ ਵਿੱਚ, ਆਉਂਦਾ ਠੁੱਡ ਮਾਰ ਮਾਰ ਕੇ ਕੋਈ ਲੈ ਕੇ ਬੜੇ ਨੇ ਥੰਮ ਵੀ ਢਾਉਂਦਾ ਰਿਹਾ, ਸਾਡੇ ਦੁਕਾਨਾਂ ਦੇ ਥੱਲਿਓਂ ਥੰਮ ਢਾਉਂਦਾ ਰਿਹਾ ਵਾ ਆਣ ਕੇ। ਅਸੀਂ ਡਰਦੇ ਅਗਾੜੀ ਨਹੀਂ ਹੋਏ, ਪਤਾ ਨਹੀਂ ਕੀ ਕਰੂਗਾ ਸਾਡੇ ਨਾਲ। ਅਸੀਂ ਸਰਕਾਰ ਕੋਲ ਇਹੀ ਮੰਗ ਕਰਨਾ ਚਾਹੁੰਦੇ ਆ ਵੀ ਸਖਤ ਤੋਂ ਸਖਤ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਸਾਨੂੰ ਇਹਦੇ ਉੱਤੇ ਬਹੁਤ ਜ਼ਿਆਦਾ ਡਰ ਆ ਤੇ ਸਰਕਾਰ ਇਹਦੇ ਸਖਤ ਤੇ ਸਖਤ ਦੀ ਕਾਰਵਾਈ ਕਰੇ ਤੇ ਸਾਡਾ ਇਨਸਾਫ ਸਾਨੂੰ ਦਿਵਾਉਣਾ ਚਾਹੁੰਦੀ, ਦਿਵਾਉਣਾ ਦਵਾ ਸਕਦੀ ਹੈ ਸਰਕਾਰ ਸਾਨੂੰ। ਸਰਕਾਰ ਨਹੀਂ ਦਿਵਾਉਣਾ ਤੇ ਹੋਰ ਸਾਨੂੰ ਕਿਹਨੇ ਦਿਵਾਉਣਾ ਵਾ? ਸਾਡੇ ਕੋਲ ਤੇ ਹੋਰ ਤੇ ਕੋਈ ਹੈ ਨਹੀਂ ਆ ਇਨਸਾਫ ਕਰਾਉਣ ਵਾਲਾ, ਬਸ ਸਰਕਾਰ ਹੀ। ਅਸੀਂ ਇਹਦੇ ਕੋਲ ਮੰਗ ਕਰਨਾ ਚਾਹੁੰਦੇ ਆ ਵੀ ਸਾਡੀ ਮੰਗ ਇਹ ਇਹੋ ਹੀ ਆ ਵੀ ਸਾਡਾ ਇਨਸਾਫ ਸਾਨੂੰ ਦਵੇ। ਇਹ ਕਿਉਂ ਸਾਡੇ ਨਾਲ ਇੰਨਾ ਧੱਕਾ ਕਰਨ ਡਿਆ ਵਾ?
ਸਰ, ਮੇਰਾ ਨਾਮ ਜਗੀਰ ਸਿੰਘ ਹੈ ਜੀ। ਅਸੀਂ ਅੱਡੇ 'ਤੇ ਦੁਕਾਨਾਂ ਮੇਰੇ ਵਾਈਫ ਵੀ ਕਰਦੀ ਮਨਜੀਤ ਕੌਰ, ਮੈਂ ਵੀ ਖਾਦ ਦਵਾਈ ਦੀ ਦੁਕਾਨ ਕਰਦਾ ਅੱਡੇ 'ਤੇ। ਸਰ, ਇਹ ਬਲਜੀਤ ਸਿੰਘ ਬੜਾ ਤੰਗ ਕਰਦਾ ਸਰ। ਪਹਿਲਾਂ ਵੀ ਧਮਕੀਆਂ ਦਿੱਤੀਆਂ ਇਹਨੇ ਆਣ ਕੇ। ਸਾਡੀਆਂ ਨਵੀਆਂ ਦੁਕਾਨਾਂ ਅਸੀਂ ਬਣਾਉਣ ਡਏ ਆ, ਮਿੱਟੀ ਪਾਉਣ ਡਏ ਆ, ਉਦੋਂ ਵੀ ਧਮਕੀਆਂ ਦਿੰਦਾ ਸੀ। ਆਪਣੀ ਅਸੀਂ ਥਾਂ 'ਚ ਮਿੱਟੀ ਡਏ ਆ ਪਾਉਣ ਜੀ, ਤੇ ਦੁਕਾਨਾਂ ਵੀ ਆਪਣੀ ਅਸੀਂ ਪੈਲੀ ਹੈ ਸਾਡੀ। ਤੇ ਰਾਤੀ ਵੀ ਇਹਨੇ ਕੋਈ ਸਾਢੇ ਸੱਤ ਵਜੇ ਨਾਲ ਆਣ ਕੇ ਮੇਰੀ ਵਾਈਫ ਨੂੰ ਧਮਕੀਆਂ ਦਿੱਤੀਆਂ ਤੇ ਇਹਦੀ ਵੀਡੀਓ ਬਣੀ ਆ, ਪਿਸਤੌਲ ਨਾਲ ਵੀ ਇਹਨੇ ਧਮਕੀਆਂ ਦਿੱਤੀਆਂ ਸਰ। ਤੇ ਅਸੀਂ ਪੁਲਿਸ ਪ੍ਰ- ਪ੍ਰ- ਪ੍ਰਸ਼ਾਸਨ ਕੋਲ ਇਹੋ ਹੀ ਮੰਗ ਮੰਗਦੇ ਆ ਵੀ ਸਾਡੀ ਸੁਣਵਾਈ ਹੋਵੇ ਤੇ ਸਾਨੂੰ ਗਰੀਬਾਂ ਨੂੰ ਇਨਸਾਫ ਚਾਹੀਦਾ ਵਾ। ਸਾਡੇ ਬੱਚਿਆਂ ਨੂੰ ਵੀ ਖਤਰਾ ਵਾ, ਸਾਡੇ ਸਾਰੇ ਟੱਬਰ ਨੂੰ ਖਤਰਾ, ਤੇ ਜੇ ਕੁਝ ਹੋ ਗਿਆ ਤੇ ਜ਼ਿੰਮੇਵਾਰ ਬਲਜੀਤ ਸਿੰਘ।